ਦੇਖੋ ਬਾਈ ਜੀ, ਬਾਈ ਹੋਰਾਂ ਕੋਲ ਨਾ ਕਿਸੇ ਨੇ ਡਿਮਾਂਡ ਦੇ ਉੱਤੇ ਬਣਾਇਆ ਹੋਇਆ ਇਹ, ਠੀਕ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਇਹ ਚੁਆਇਸ ਨਾਲ ਆ। ਦੇਖੋ ਇੱਕ ਵਾਰੀ ਆ ਇਦੂੰ ਬਾਅਦ ਆਹ ਚੀਜ਼ਾਂ ਦੀ ਬਾਈ ਨਜ਼ਰ
ਬਾਕੀ ਅੱਜ ਕੱਲ੍ਹ ਜੀ ਨਵਾਂ ਟ੍ਰੈਂਡ, ਆਪਣੇ ਕੋਲ ਨਾਲ ਕੋਈ ਵੀ ਲੇਜ਼ਰ ਗ੍ਰਿਲ, ਕੋਈ ਵੀ ਡਿਜ਼ਾਈਨ ਆ, ਕੋਈ ਵੀ ਲਵਾ ਸਕਦਾ ਤੁਸੀਂ।
ਠੀਕ ਹੈ ਜੀ।
ਹਾਂਜੀ।
ਤੁਹਾਡਾ ਜਾਦੂ ਲਵਾਲ ਤੇ ਸਵਾਗਤ ਹੈ। ਤੇ ਅੱਜ ਨਾ ਆਪਾਂ ਬਾਈ ਫੈਕਟਰੀ ਦੇ ਵਿੱਚ ਆਏ ਹੋਏ ਸੀ, ਠੀਕ ਹੈ। ਇੱਕ ਵਾਰੀ ਬਾਈ ਇੱਧਰਲੇ ਪਾਸੇ ਨਿਗਾਹ ਮਰਵਾਈਂ, ਇੱਧਰਲੇ ਪਾਸੇ ਰਮਦਿੱਤੇ ਵਾਲਾ ਚੌਂਕ ਆ ਬਾਈ, ਆਪਾਂ ਸਰਸਾ ਰੋਡ ਦੇ ਉੱਤੇ ਖੜੇ ਆ, ਮੇਨ ਜਿਹੜੀ ਮਾਨਸਾ ਤੋਂ ਸਰਸਾ ਨੂੰ ਜਾਂਦੀ ਹੈ, ਠੀਕ ਹੈ। ਮੇਰੇ ਪਿਛਲੇ ਪਾਸੇ ਬਾਈ, ਇੱਧਰਲੇ ਪਾਸੇ ਵੀ ਦਿਖਾ ਦੇ ਇੱਕ ਵਾਰ, ਇੱਧਰਲੇ ਪਾਸੇ ਕੀ ਆਪਣਾ ਸਰਸਾ ਨੂੰ ਜਾ ਰਿਹਾ ਰੋਡ। ਤੇ ਬਾਈ ਪਾਰਥ ਇੰਟਰਪ੍ਰਾਈਜ਼ ਵਾਲਿਆਂ ਦੇ ਆਏ ਹੋਏ ਆ। ਇਹਨਾਂ ਦੇ ਪਹਿਲਾਂ ਗੇਟ ਬਣਦੇ ਆ ਬਾਈ ਜੀ, ਚੁਗਾਠਾਂ ਬਣਦੀਆਂ ਨੇ ਬਾਈ ਹੋਰਾਂ ਕੋਲ, ਜਿਵੇਂ ਕਿਸੇ ਨੇ ਕੁੱਤਿਆਂ ਦੇ ਪਿੰਜਰੇ ਬਣਾਉਣੇ ਆ, ਕੋਈ ਪੌੜੀਆਂ ਬਣਾਉਣੀਆਂ ਨੇ ਬਾਈ ਜੀ, ਇਹ ਚੀਜ਼ਾਂ ਹੀ ਬਣਦੀਆਂ ਨੇ ਆਪਣੇ ਕੋਲ। ਇਹਨਾਂ ਕੋਲੇ ਜਿਹੜੀ ਪ੍ਰੈਸਿੰਗ ਮਸ਼ੀਨ ਆ ਬਾਈ, ਕਿਸੇ ਨੇ ਵੀ ਮੰਨ ਕੇ ਚਲੋ ਕੋਈ ਦਰਵਾਜ਼ਾ ਬਣਾਉਣਾ ਜਾਂ ਦਰਵਾਜ਼ਿਆਂ ਦੇ ਟ੍ਰੈਂਡ ਚੱਲ ਰਿਹਾ ਅੱਜ ਕੱਲ੍ਹ, ਹਨਾ, ਉਹ ਤੁਸੀਂ ਵੀ ਨਕਸ਼ਿਆਂ ਦਾ ਟ੍ਰੈਂਡ ਆ, ਉਹ ਤੁਸੀਂ ਪੰਜਾਬ ਦਾ ਨਕਸ਼ਾ ਹੋ ਗਿਆ, ਜਿਵੇਂ ਕੋਈ ਗੋਤ ਲਿਖਵਾਉਣਾ, ਉਹ ਬਾਈ ਹੋਰੀ ਖੁਦ ਆਪ ਲਿਖਦੇ ਆ, ਇਹਨਾਂ ਦੀ ਆਪ ਦੀ ਅੰਦਰ ਮਸ਼ੀਨ ਹੈ। ਤੇ ਬਾਈ ਹੋਰਾਂ ਨਾਲ ਆਪਾਂ ਅੰਦਰ ਜਾ ਕੇ ਮਿਲਦੇ ਆ। ਆ ਜਾਓ ਬਾਈ ਹੋਰਾਂ ਨਾਲ। ਬਾਈ ਸਾਰਿਆਂ ਨੂੰ ਪਹਿਲਾਂ ਸਤਿ ਸ਼੍ਰੀ ਅਕਾਲ। ਆਪਾਂ ਨਾ ਬਾਈ ਮਾਨਸਾ ਦੇ ਵਿੱਚ ਫੈਕਟਰੀ ਦੇ ਵਿੱਚ ਆਏ ਹੋਏ ਆ। ਪਹਿਲਾਂ ਤਾਂ ਬਾਈ ਨਾ ਆਹ ਚੀਜ਼ਾਂ ਚੈੱਕ ਕਰੋ। ਮੈਂ ਦੁਕਾਨ ਵੀ ਤੁਹਾਨੂੰ ਬਾਅਦ ਚ ਦੱਸੂਗਾ ਵੀ ਕਿੱਥੇ ਖੜੇ ਆ, ਕਿਹੜੀ ਜਗ੍ਹਾ ਤੇ ਖੜੇ ਆ ਤੇ ਕੀ ਕੀ ਕੰਮ ਆ। ਪਹਿਲਾਂ ਆਹ ਚੀਜ਼ ਚੈੱਕ ਕਰੋ। ਤੇ ਬਾਈ ਹੋਰਾਂ ਦੇ ਨਾ ਕੋਈ ਵੀ ਡਿਜ਼ਾਈਨ ਬਣਾਉਣਾਗਾ, ਮਸ਼ੀਨ ਬਾਈ ਹੋਰਾਂ ਕੋਲੇ ਆਪ ਦੀ। ਆ ਜਾਓ ਬਾਈ, ਆਪਾਂ ਅੱਗੇ ਜਾ ਕੇ ਦੇਖਦੇ ਆ। ਗੇਟ ਅੱਜ ਕੱਲ੍ਹ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਵੀ ਨਵੇਂ ਗੇਟ ਚੱਲ ਰਹੇ ਅੱਜ ਕੱਲ੍ਹ, ਠੀਕ ਹੈ। ਉਹਨਾਂ ਤੇ ਡਿਜ਼ਾਈਨਿੰਗ ਦੀ ਬਹੁਤ ਵੱਡੀ ਚੀਜ਼ ਚੱਲ ਰਹੀ ਹੈ ਵੀ ਕਿਹੜਾ ਡਿਜ਼ਾਈਨ ਪਾਉਣਾ, ਕੋਈ ਮੂਸੇ ਵਾਲੇ ਬਾਈ ਦੀ ਫੋਟੋ ਲਵਾਉਂਦਾ। ਇੱਕ ਵਾਰੀ ਬਾਈ ਮਸ਼ੀਨ ਤੇ ਮਾੜੀ ਕੁ ਨਿਗਾਹ ਮਰਵਾ ਦਿਓ। ਬਾਈ ਹੋਰਾਂ ਕੋਲੇ ਆਪ ਦੀ ਮਸ਼ੀਨ ਆ, ਆਪ ਡਿਜ਼ਾਈਨ ਬਾਈ ਤੁਸੀਂ ਕੁਝ ਵੀ ਤਿਆਰ ਕਰ ਸਕਦੇ ਹੋ, ਠੀਕ ਹੈ। ਆਹ ਖੜੇ ਆ ਬਾਈ। ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਚਾਲ ਆ? ਹੋ ਠੀਕ ਹੋ?
ਠੀਕ ਹੈ ਬਿਲਕੁਲ।
ਬਸ ਵਧੀਆ। ਬਾਈ ਸਾਨੂੰ ਮਸ਼ੀਨ ਬਾਰੇ ਦੱਸੋ ਵੀ ਡਿਜ਼ਾਈਨ ਕਿਸੇ ਨੇ ਪਵਾਉਣਾ ਗੇਟਾਂ ਦੇ ਉੱਤੇ।
ਇਹ ਜੀ ਲੇਜ਼ਰ ਮਸ਼ੀਨ ਹੈ ਜੀ, ਇਹ ਤੇ CNC cutting ਨਾਲ ਆ। ਆਪਾਂ ਕੋਈ ਵੀ ਲੇਜ਼ਰ ਗ੍ਰਿਲ ਬਣਾ ਸਕਦੇ ਹਾਂ, ਗੇਟ ਬਣਾ ਸਕਦੇ ਹਾਂ ਜਾਂ CNC rack ਬਣਾ ਸਕਦੇ, ਕੁਝ ਵੀ ਬਣਾ ਸਕਦੇ ਕੋਈ ਵੀ ਡਿਜ਼ਾਈਨ ਲਵਾ ਸਕਦੇ ਹਾਂ ਆਪਣੇ ਆਰਡਰ ਦੇ, ਮਤਲਬ ਕਸਟਮਰ ਵਾਲੀ ਚੁਆਇਸ ਨਾਲ ਕੋਈ ਵੀ ਡਿਜ਼ਾਈਨ ਲਵਾ ਸਕਦੇ।
ਠੀਕ ਹੈ ਜੀ। ਕੁਝ ਵੀ ਬਣਾ ਸਕਦੇ ਕੋਈ ਵੀ ਡਿਜ਼ਾਈਨ ਲਵਾ ਠੀਕ ਹੈ, ਆਓ ਦਿਖਾਓ ਸਾਨੂੰ ਗੇਟ ਦਿਖਾਓ ਜੀ।
ਅੱਜ ਆਪਾਂ ਇਦਾਂ ਗੇਟ ਦਿਖਾਉਣੇ ਤੁਹਾਨੂੰ, ਆਪ ਹੀ ਬਣਾਏ ਆ।
ਠੀਕ ਹੈ ਜੀ।
ਹਾਂਜੀ, ਇਹ ਵਾਲਾ ਗੇਟ ਬਣਦੇ ਆ, ਇਹ ਬਹੁਤ ਸਸਤੇ ਰੇਟਾਂ ਤੇ ਹੈ।
ਠੀਕ ਹੈ ਬਾਈ।
ਡਿਜ਼ਾਈਨ ਪ੍ਰੋਫਾਈਲ ਗੇਟ ਹੈ ਜੀ ਇਹ।
ਠੀਕ ਹੈ ਜੀ। ਇਹ ਅੱਜ ਕੱਲ੍ਹ ਡਿਜ਼ਾਈਨ ਬਹੁਤ ਚੱਲ ਰਿਹਾ ਬਾਈ ਜੀ।
ਹਾਂਜੀ, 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 ਹਾਂਜੀ। ਇਹ ਸਿਰਫ 12,000 ਰੁਪਏ ਪੈਂਦਾ ਤੁਹਾਨੂੰ ਇਹ।
12,000 ਦੇ ਰੁਪਏ ਦੇ ਵਿੱਚ।
ਬਾਜ਼ਾਰ 'ਚ 50,000 ਦਾ ਹੀ ਮਿਲ ਜਾਂਦਾ, 70-80 ਹਜ਼ਾਰ ਦਾ ਬਣ ਜਾਂਦਾ, 40-50 ਹਜ਼ਾਰ ਦਾ ਬਣ ਜਾਂਦਾ, ਪਰ ਇਹ 12,000 ਰੁਪਏ।
ਠੀਕ ਹੈ ਜੀ। ਇਹ ਆਪਣੇ ਕੋਲ ਸਿਰਫ 12,000 ਦਾ।
12,000 ਦਾ।
ਲੈਣਾ ਬਾਈ ਹੋਰਾਂ ਕੋਲ 12,000।
ਇਸ 'ਚ ਅਲੱਗ ਅਲੱਗ ਡਿਜ਼ਾਈਨ ਮਿਲ ਜਾਂਦਾ ਸਾਡੇ ਕੋਲ।
ਅਲੱਗ-ਅਲੱਗ ਡਿਜ਼ਾਈਨ, ਠੀਕ ਹੈ ਬਾਈ।
ਹਾਂਜੀ, ਹਾਂਜੀ।
ਇਹਨਾਂ ਡਿਜ਼ਾਈਨ ਬਾਈ, ਡਿਜ਼ਾਈਨ ਤਾਂ ਬਾਈ ਮਤਲਬ ਕਿ ਮਸ਼ੀਨ ਨੇ ਖਤਮ ਕਰਤਾ, ਤੁਹਾਡੀ ਚੁਆਇਸ ਹੈ, ਉਹ ਵੀ ਕਰ ਸਕਦੇ ਹੋ, ਪਰ ਬਾਈ ਹੋਰਾਂ ਨੇ ਆਹ ਬਣਾ ਕੇ ਰੱਖੇ ਪਏ ਆ। ਅੱਗੇ ਆਹ ਡਿਜ਼ਾਈਨ ਚੈੱਕ ਕਰ ਲਓ।
ਇੱਦਾਂ ਆਹ ਡਿਜ਼ਾਈਨ ਮਿਲ ਜਾਂਦਾ।
ਆਹ ਦੇਖੋ ਡਿਜ਼ਾਈਨ।
ਇਹ 13,000 ਦਾ ਜੀ।
13,000 ਦਾ, ਠੀਕ ਹੈ ਬਾਈ। ਆਹ 13 ਦਾ ਬਾਈ। ਆਹ ਦੇਖੋ ਪੰਜਾਬ ਆ ਗਿਆ ਅੱਗੇ, ਨਕਸ਼ਾ ਪੰਜਾਬ ਦਾ।
ਇਹ 14,000 ਦਾ ਜੀ।
ਇਹ 14,000 ਦਾ।
ਹਾਂਜੀ।
ਠੀਕ ਹੈ।
ਬਾਕੀ ਕਸਟਮਰ ਆਪਦੀ ਚੁਆਇਸ ਨਾਲ ਕੋਈ ਵੀ ਡਿਜ਼ਾਈਨ ਲਵਾ ਸਕਦਾ।
ਕੋਈ ਵੀ ਡਿਜ਼ਾਈਨ ਲਵਾ ਸਕਦਾ।
ਜਿਵੇਂ ਆਪਦੇ ਪਿੰਡ ਦਾ ਨਾਮ ਲਿਖਵਾਉਣਾ, ਕੋਈ ਗੋਤ ਲਿਖਵਾਉਣਾ, ਕੁਛ ਵੀ ਲਿਖਵਾਉਣਾ ਕੁਝ ਵੀ ਲਿਖਾ ਸਕਦਾ ਆਪਦਾ।
ਠੀਕ ਹੈ ਜੀ। ਠੀਕ ਹੈ ਬਾਈ ਜੀ।
ਹਾਂਜੀ ਹਾਂਜੀ।
ਤੇ ਬਾਈ ਜੀ ਨਾ ਇੱਕ ਵਾਰੀ ਆਪਾਂ ਕਿੱਥੇ ਖੜੇ ਆ ਤੇ ਆਪਣੀ ਦੁਕਾਨ ਦਾ ਨਾਮ ਬੋਲ ਦਿਓ।
ਇਹ ਆਪਣੀ ਦੁਕਾਨ ਦਾ ਨਾਮ ਪਾਰਥ ਇੰਟਰਪ੍ਰਾਈਜ਼, ਸਰਸਾ ਰੋਡ, ਰਮਦਿੱਤਾ ਚੌਂਕ, ਮਾਨਸਾ।
ਠੀਕ ਹੈ ਜੀ। ਠੀਕ ਹੈ, ਰਮਦਿੱਤਾ ਚੌਂਕ ਮਾਨਸਾ ਦੇ ਵਿੱਚ ਹੈ ਬਾਈ।
ਹਾਂ,
ਆਪਾਂ ਨਾ ਇੱਕ ਵਾਰੀ ਸਾਰੀ ਨਿਗਾਹ ਮਰਵਾ ਦਿੱਤੀ ਵੀ ਨਾਲ ਨਾਲ ਹੋਰ ਕੀ ਕੰਮ ਕਰਦੇ ਹੋ ਬਾਈ ਜੀ? ਕੱਲ ਗੇਟ ਹੋ ਗਏ ਤਾਂ ਨਾਲ ਨਾਲ।
ਗੇਟ ਹੋ ਗਏ ਇੱਦਾਂ ਆਪਾਂ ਨੂੰ ਆਹ ਗੇਟ ਵੀ ਮਿਲਦਾ ਆਪਣੇ ਕੋਲ ਜੀ।
ਠੀਕ ਹੈ ਜੀ।
ਹੋਰ ਵੀ ਤਰ੍ਹਾਂ ਸਾਡੇ ਕੋਲ ਫੈਂਸੀ ਗੇਟ ਹੈਗਾ, ਤੁਹਾਨੂੰ ਦਿਖਾਉਣੇ ਆ ਜੀ।
ਆਹ ਦੂਸਰੇ ਆ ਗਏ ਨਾ ਜੀ।
ਹਾਂਜੀ ਹਾਂਜੀ
ਤੇ ਗ੍ਰਿਲਾਂ ਵਗੈਰਾ ਵੀ ਤੁਸੀਂ ਬਾਈ ਜੀ ਇੱਥੇ ਹੀ? ਠੀਕ ਹੈ, ਤਿਆਰ ਕਰਦੇ ਹੋ।
ਹਾਂਜੀ ਹਾਂਜੀ ਹਾਂਜੀ। ਬਾਕੀ ਆਪਣੇ ਕੋਲ CNC ਦੇ ਰੈਕ ਬਣਦੇ ਆ ਜੀ।
ਠੀਕ ਹੈ, ਆਹ ਰੈਕ ਦੁਕਾਨਾਂ ਵਾਸਤੇ।
ਹਾਂਜੀ, ਦੁਕਾਨਾਂ ਵਾਸਤੇ, ਸ਼ੋਰੂਮ ਵਾਸਤੇ।
ਠੀਕ ਹੈ ਬਾਈ ਜੀ।
ਹਾਂਜੀ
ਆਹ ਬਾਈ ਜੀ ਕੋਲ ਨਾ ਰੈਕ ਵੀ ਹੈ ਬਾਈ, ਤੁਸੀਂ ਇਹ ਚੈੱਕ ਕਰ ਲਓ। ਕਿਸੇ ਨੇ ਵੀ ਲੈਣੇ ਆ ਮੇਰੇ ਭਰਾਵਾਂ ਦੁਕਾਨਾਂ ਵਾਲਿਆਂ ਨੇ ਜਾਂ ਮੇਰੀਆਂ ਭੈਣਾਂ ਨੇ ਦੁਕਾਨ ਨਵੀਂ ਖੋਲ੍ਹੀ ਆ ਸੂਟ ਸਾਟ ਰੱਖਣ ਨੂੰ, ਇਹ ਬਾਈ ਹੋਰਾਂ ਕੋਲੇ ਇਹ ਵੀ ਮਿਲਦੀ ਹੈ।
ਹਾਂ ਹਾਂ।
ਆਹ ਚੈੱਕ ਕਰ ਲਓ ਇੱਕ ਵਾਰੀ। ਆ ਜੀ, ਆਹ ਨਿਗਾਹ ਮਰਵਾਈ ਬਾਈ, ਐਂ ਕਰਾਂ।
ਬਾਕੀ ਆਪਣੇ ਇਹ ਸਾਰੇ ਆਪਣੇ ਕੋਲ 4 ਫੁੱਟ, 5 ਫੁੱਟ, 6 ਫੁੱਟ ਹਰ ਟਾਈਮ ਤਿਆਰ ਹੀ ਪਏ ਹੁੰਦੇ ਆ।
ਠੀਕ ਹੈ ਜੀ। ਹਰ ਤਿਆਰੀ ਪਏ ਹੁੰਦੇ ਜੀ।
ਹਾਂ, 11 ਫੁੱਟ ਤੱਕ ਤਿਆਰ ਪਏ ਹੁੰਦੇ ਆ, ਚੱਪਾਂ ਪੰਜ ਗੇਟ ਤਿਆਰ ਪਏ ਹੁੰਦੇ ਆਪਣੇ ਹਰ ਟਾਈਮ।
ਠੀਕ ਹੈ ਜੀ। ਠੀਕ ਹੈ ਬਾਈ। ਆਜੋ ਬਾਈ ਜੀ ਇੱਧਰਲੇ ਪਾਸੇ ਨਾ ਆਹ ਦੇਖੋ ਕਿੰਨੀਆਂ ਘੈਂਟ ਘੈਂਟ ਹੈ। ਆਹ ਅੱਜ ਕੱਲ੍ਹ ਇਹਦਾ ਵੀ ਟ੍ਰੈਂਡ ਹੈ ਬਾਈ।
ਬਾਕੀ ਇੱਕ ਡਿਜ਼ਾਈਨ ਆਹ ਚੱਲਿਆ ਜੀ, ਇਹ ਆਪਣੇ ਕੋਲ ਸਾਰੇ ਗੇਟ ਤਿਆਰ ਪਏ ਹੁੰਦੇ ਆ ਵੀ ਆਪਣੇ ਕੋਲ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ। ਆਹ ਦੇਖੋ ਮਾੜਾ ਕੁ ਨਾ ਬਾਈ ਸਮਾਰ ਕੇ ਦਿਖਾ ਦੇ ਕਿੰਨਾ ਘੈਂਟ ਡਿਜ਼ਾਈਨ ਹੈ।
ਹਾਂਜੀ
ਇੱਕ ਤਾਂ ਆਹ ਦੇਖੋ, ਇੱਕ ਆਹ ਦੇਖੋ। ਇਹ ਅੱਜ ਕੱਲ੍ਹ ਨਾ ਬਾਈ ਟ੍ਰੈਂਡਿੰਗ ਦੇ ਵਿੱਚ ਚੱਲ ਰਹੇ ਆ,
ਹਾਂ, ਡਿਜ਼ਾਈਨ ਤੁਸੀਂ ਜਿੱਦਾਂ ਕਹੋਗੇ ਉੱਦਾਂ ਲਾ ਦਾਂਗੇ ਅਸੀਂ ਉਹ 'ਚ।
ਜਿੱਦਾਂ ਕਹੋਗੇ ਉਦਾਂ।
ਹਾਂ,
ਠੀਕ ਹੈ। ਬਾਈ ਹੋਰਾਂ ਦਾ ਜਿਹੜਾ ਕਾਰਡ ਆ ਮੈਂ ਉਹ ਵੀ ਨਾਲ ਮੈਂਸ਼ਨ ਕਰ ਦੂੰਗਾ। ਤੇ ਬਾਈ ਆਹ ਇੱਕ ਵਾਰੀ ਦੱਸਿਓ ਵੀ ਕੀ ਚੀਜ਼ ਹੈ ਆਪਣੀ।
ਇਹ ਆਪਣੇ ਚੁਗਾਠਾਂ ਬਣਦੀਆਂ CNC machine 'ਤੇ ਜੀ।
ਠੀਕ ਹੈ ਜੀ।
ਇਹ ਅਪੋਲੋ ਦਾ ਮਾਲ ਹੈ ਜੀ, ਇਹ ਕਾਮਧੇਨੂ ਦਾ ਮਾਲ ਹੈ ਜੀ, ਇਹ ਏਸ਼ੀਅਨ ਦਾ ਮਾਲ ਹੈ ਜੀ।
ਠੀਕ ਹੈ ਜੀ। ਠੀਕ ਹੈ ਜੀ। ਏਸ਼ੀਅਨ ਦਾ ਜੀ।
ਇਹ ਥੋੜਾ ਫੁੱਲੀ ਤੁਹਾਨੂੰ CNC ਲੋਕ ਵਾਲਾ ਮਾਲ ਦੇਵਾਂਗੇ ਜੀ।
ਠੀਕ ਹੈ ਜੀ।
ਪੂਰਾ ਤੁਹਾਨੂੰ ਸਫਾਈ ਕਰਕੇ ਪੀਂ ਪੂੰ ਭਰ ਕੇ ਪੰਨੀ ਪੁੰਨੀ ਲਪੇਟ ਕੇ ਦਿੰਦੇ ਮਾਲ ਸਾਰਾ ਜੀ।
ਠੀਕ ਹੈ, ਪੰਨੀ ਆਪ ਲਪੇਟ ਕੇ।
ਹਾਂਜੀ ਹਾਂਜੀ ਹਾਂਜੀ
ਤੇ ਇੱਕ ਵਾਰ ਨਾ ਬਾਈ ਆਹ ਡਿਜ਼ਾਈਨਾਂ ਦੇ ਮਾੜੀ ਕੁ ਨਿਗਾਹ ਮਰਵਾਈ। ਆਹ ਦੇਖੋ, ਆਹ ਡਿਜ਼ਾਈਨ ਪਏ ਆ ਬਾਈ ਹੋਰਾਂ ਦੇ ਕੋਲੇ, ਇਹ ਚਵੈਸ ਨਾਲ ਆ।
ਹਾਂਜੀ। ਇਹ ਕਸਟਮਰ ਦੀ ਚੁਆਇਸ ਨਾਲ ਕੋਈ ਡਿਜ਼ਾਈਨ ਲਵਾ ਲਾਂਦਾ ਜੀ। ਹਾਂ,
ਦੇਖੋ ਇੱਕ ਵਾਰੀ ਆ ਇਦੂ ਬਾਅਦ ਆਹ ਚੀਜ਼ਾਂ ਤੇ ਬਾਈ ਨਜ਼ਰ ਮਰਵਾ ਦਿਓ।
ਬਾਕੀ ਅੱਜ ਕੱਲ੍ਹ ਜੀ ਨਵਾਂ ਟ੍ਰੈਂਡ ਚੱਲਿਆ ਜੀ ਲੇਜ਼ਰ ਗਰਿੱਲਾਂ ਦਾ ਜੀ।
ਟ੍ਰੈਂਡ। ਹਾਂਜੀ ਹਾਂਜੀ ਬਾਈ। ਹਾਂਜੀ।
ਆਪਣੇ ਕੋਲ ਨਾਲ ਕੋਈ ਵੀ ਲੇਜ਼ਰ ਗਰਿੱਲ, ਕੋਈ ਵੀ ਡਿਜ਼ਾਈਨ ਕੋਈ ਵੀ ਲਵਾ ਸਕਦਾ ਤੁਸੀਂ।
ਠੀਕ ਹੈ ਜੀ।
ਹਾਂਜੀ,
ਅੱਜ ਕੱਲ੍ਹ ਇੱਕ ਬਾਈ ਜੀ ਉਹ ਸਵਾਲ ਸੀ ਆਪਣਾ ਵੀ ਅੱਜ ਕੱਲ੍ਹ ਜਿਹੜੇ ਇੱਕ ਪੱਥਰ ਦੇ ਜਾਂ ਐਲੂਮੀਨੀਅਮ ਦੇ ਲਵਾਉਂਦੇ ਆ, ਉਹ ਆਪਣੇ ਕੋਲੇ ਗੇਟ ਆਪਾਂ ਬਣਵਾਉਂਦੇ ਆ ਕਿ ਡਿਮਾਂਡ ਤੇ ਬਣਵਾਉਣੇ ਆ?
ਅਲੂਮੀਨੀਅਮ ਬਣਦੇ ਆਪਣੇ ਕੋਲ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਉਹ ਡਿਮਾਂਡ ਤੇ ਬਣਵਾਉਣੇ ਆ।
ਡਿਮਾਂਡ ਤੇ ਡਿਮਾਂਡ, ਆਰਡਰ 'ਤੇ ਬਣਾਉਂਦੇ ਹਾਂ ਜੀ ਆਪਾਂ।
ਠੀਕ ਹੈ ਜੀ। ਤੇ ਉਹ ਤੁਸੀਂ ਮਤਲਬ ਕਿ ਜਿਵੇਂ ਕਿਸੇ ਦੇ ਘਰੇ ਜਾਣਾ ਵੀ ਤੁਸੀਂ ਆਪ ਹੀ ਮਿਣ ਕੇ ਲਿਆਉਣੇ ਆ, ਸਾਰਾ ਕੁਛ ਆਪ ਕਰਦੇ ਹੋ?
ਹਾਂ ਹਾਂਜੀ ਹਾਂਜੀ ਹਾਂਜੀ। ਮਿਸਤਰੀ ਚਲਾ ਜਾਂਦਾ, ਮਿਣ ਕੇ ਆ ਜਾਂਦਾ, ਬਣਾ ਕੇ ਫਿਰ ਲਾ ਜਾਂਦਾ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ। ਤੇ ਬਾਈ ਨਾ ਇੱਕ ਵਾਰੀ ਮੈਂ ਬਾਈ ਹੋਰਾਂ ਦਾ ਦੁਕਾਨ ਦਾ ਨਾਂ ਵੀ ਦੱਸਤਾ, ਨੰਬਰ ਵੀ ਮੈਂ ਤੁਹਾਨੂੰ ਦੱਸਤਾ, ਤੇ ਇੱਕ ਵਾਰੀ ਬਾਈ ਹੋਰਾਂ ਕੋਲ ਜ਼ਰੂਰ ਵਿਜ਼ਿਟ ਕਰਿਓ ਬਾਈ। ਬਹੁਤ ਘੈਂਟ ਘੈਂਟ ਚੀਜ਼ਾਂ ਨੇ, ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟ ਤੇ ਬਾਈ ਚੀਜ਼ਾਂ ਦੇ ਰਿਹਾ ਹੈਗਾ। ਸੋ ਬਾਈ ਜੀ, ਬਾਈ ਹੋਰਾਂ ਕੋਲ ਨਾ ਕਿਸੇ ਨੇ ਡਿਮਾਂਡ ਦੇ ਉੱਤੇ ਬਣਾਇਆ ਹੋਇਆ ਇਹ, ਠੀਕ ਹੈ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿਸਾਨੀ ਦਾ ਉਹ ਹੈ, ਮਤਲਬ ਕਿ ਬਲਦ ਬਣਾਇਆ, ਪਿਛਲੇ ਪਾਸੇ ਹਲ ਆ ਰਿਹਾ, ਪਿਛਲੇ ਪਾਸੇ ਕਿਸਾਨ ਆ। ਤੁਸੀਂ ਵੀ ਕੋਈ ਵੀ ਡਿਜ਼ਾਈਨ ਆਪਦੇ ਗੇਟਾਂ ਦੇ ਉੱਤੇ ਤੁਸੀਂ ਪਵਾ ਸਕਦੇ ਹੋ, ਕੋਈ ਗ੍ਰਿਲ ਬਣਾਉਣੀ ਹੈ, ਬਾਈ ਹੋਰਾਂ ਕੋਲੇ ਆਹ ਮਸ਼ੀਨ ਹੈ। ਠੀਕ ਹੈ। ਤੁਹਾਨੂੰ ਚੁਗਾਠਾਂ ਦੀ ਲੋੜ ਹੈ ਤੇ ਬਾਈ ਹੋਰਾਂ ਕੋਲੇ ਆਹ ਪਈਆਂ ਤਾਂ ਚੁਗਾਠਾਂ। ਆਹ ਬਾਈ ਦੀ ਫੈਕਟਰੀ ਹੈ ਪੂਰੀ। ਠੀਕ ਹੈ। ਆਹ ਗੇਟ ਪਏ ਆ, ਆਹ ਬਾਈ ਨੇ ਕਿਸੇ ਨੇ ਡਿਮਾਂਡ ਤੇ ਬਣਵਾਇਆ ਸੀ, ਆਹ ਤੁਸੀਂ ਦੇਖ ਸਕਦੇ ਹੋ। ਠੀਕ ਹੈ। ਆਹ ਪੂਰੇ ਸਾਰੇ ਤੁਸੀਂ ਗੇਟ ਲੈਣੇ ਆ ਕਿਸੇ ਨੇ ਬਾਈ, ਇੱਥੇ ਆ ਜਾਓ। ਬਾਈ ਹੋਰਾਂ ਦਾ ਮੈਂ ਨੰਬਰ ਦੇ ਦੂੰਗਾ। ਚੁਗਾਠਾਂ ਵੀ ਤੁਸੀਂ ਤਾਂ ਦੇਖ ਲਓ ਤੇ ਸਾਰਾ ਕੁਝ ਆ ਬਾਈ ਇੱਥੇ ਬਾਈ ਦੀ ਫੈਕਟਰੀ ਦੇ ਵਿੱਚ।
ਆਹ ਬਾਈ ਹੋਰਾਂ ਕੋਲ CNC rack ਹੈ, ਜਿਹੜੇ ਮੰਨ ਕੇ ਕਿਸੇ ਨੇ ਸੂਟ ਸਾਟ ਕਢਵਾਉਣੇ ਆ, ਇਹ ਉਹਨਾਂ ਵਾਸਤੇ ਹੈ। ਆਹ ਦੇਖੋ, ਪਿਛਲੇ ਪਾਸੇ ਵੀ ਇਹਨਾਂ ਦੀ ਬਾਈ ਹੋਰਾਂ ਦੀ ਕਟਿੰਗ ਆਪ ਦੀ ਚੱਲ ਰਹੀ ਹੈ, ਸਾਰਾ ਕੁਝ ਆਪ ਕਰਦੇ ਆ ਬਾਈ ਹੋਰੀ। ਆ ਬੈਠੇ ਆ ਇੱਧਰ, ਦੇਖੋ ਪੂਰਾ ਗੇਟ ਤਿਆਰ ਕਰ ਰਹੇ ਆ ਉੱਧਰ।